ਹੈ ਕਿ ਉਹ ਸੱਚ ਤੇ ਹੀ ਪਹਿਰਾ ਦੇਵੇ। ਇਹ ਜਿਹੜੀ ਦੁਨੀਆ ਹੈ, ਸੱਚ ਬੋਲਣ ਵਾਲੇ ਨੂੰ ਜਰਦੀ ਨਹੀਂ। ਜਦੋਂ ਕੋਈ ਸੱਚ ਬੋਲਦਾ ਹੈ, ਉਦੋਂ ਫਿਰ ਉਹਦੇ ਬੜੇ ਦੁਸ਼ਮਣ ਜਿਹੜੇ ਨੇ, ਉਹ ਪੈਦਾ ਹੋ ਜਾਂਦੇ ਨੇ। ਸੱਚ ਬੋਲਣ ਵਾਲੇ ਦੇ ਜਿਹੜੇ ਵੈਰੀ ਨੇ, ਉਹ ਇਸ ਸੰਸਾਰ ਤੇ ਬੜੇ ਬਣ ਜਾਂਦੇ ਨੇ। ਇਸ ਲਈ ਜਿਹੜਾ ਸੱਚ ਤੇ ਪਹਿਰਾ ਬੜਾ ਔਖਾ ਹੈ, ਪਰ ਜਿਸ ਬੰਦੇ ਨੇ ਗੁਰੂ ਤੇ ਭਰੋਸਾ ਬਣਾ ਲਿਆ, ਵਿਸ਼ਵਾਸ ਬਣਾ ਲਿਆ, ਗੁਰੂ ਫਿਰ ਹਮੇਸ਼ਾ ਉਹਦੇ ਨਾਲ ਹੈ। ਗੁਰੂ ਫਿਰ ਹਮੇਸ਼ਾ ਆਪਣੇ ਸਿੱਖ ਦੀ ਸਹਾਇਤਾ ਕਰਦਾ ਹੈ। ਤੇ ਜਿਸ ਜਿਸ ਬੰਦੇ ਨੇ ਗੁਰੂ ਦੇ ਦਰ ਤੇ ਵਧੀਕੀ ਕੀਤੀ, ਗੁਰੂ ਦੇ ਸਿੱਖਾਂ ਦੇ ਨਾਲ ਵਧੀਕੀ ਕੀਤੀ, ਤੇ ਗੁਰੂ ਦੇ ਸਿੱਖਾਂ ਨੇ ਉਸ ਨੂੰ ਬਹੁਤਾ ਸਮਾਂ ਰਹਿਣ ਨਹੀਂ ਦਿੱਤਾ। ਬਹੁਤਾ ਸਮਾਂ ਉਹ ਸੰਸਾਰ ਤੇ ਰਿਹਾ ਨਹੀਂ। ਔਰੰਗਜ਼ੇਬ ਬਾਦਸ਼ਾਹ, ਜਿਸ ਨੇ ਬੜੇ ਜ਼ੁਲਮ ਕੀਤੇ, ਪਹਾੜੀ ਰਾਜਿਆਂ ਦੇ ਨਾਲ ਰਲ ਕੇ ਕਲਗੀਧਰ ਸੱਚੇ ਪਾਤਸ਼ਾਹ ਜੀ ਤੇ ਹਮਲਾ ਕੀਤਾ, ਅਨੰਦਪੁਰ ਸਾਹਿਬ ਜੀ ਨੂੰ ਘੇਰਾ ਪਾਇਆ। ਮਹਾਰਾਜ ਜਦੋਂ ਦੀਨਾ ਕਾਂਗੜ ਦੀ ਧਰਤੀ ਤੇ ਆਏ ਤੇ ਇੱਥੋਂ ਮਹਾਰਾਜ ਨੇ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖ ਕੇ ਭੇਜਿਆ। ਤੇ ਉਸ ਦੇ ਵਿੱਚ ਮਹਾਰਾਜ ਨੇ ਔਰੰਗਜ਼ੇਬ ਨੂੰ ਕਿਹਾ, ਔਰੰਗਜ਼ੇਬ, ਜਦੋਂ ਦਾ ਤੂੰ ਰਾਜ ਭਾਗ ਸੰਭਾਲਿਆ ਹੈ, ਤਖਤ ਉੱਤੇ ਬੈਠਾ ਹੈ, ਉਦੋਂ ਦਾ ਕੋਈ ਚੰਗਾ ਕੰਮ ਤੂੰ ਨਹੀਂ ਕੀਤਾ, ਕੋਈ ਇਨਸਾਫ ਵਾਲਾ ਕੰਮ ਨਹੀਂ ਕੀਤਾ, ਹਮੇਸ਼ਾ ਤੂੰ ਬੇਇਨਸਾਫੀ ਕੀਤੀ ਹੈ। ਮਹਾਰਾਜ ਨੇ ਇਹ ਵੀ ਬੋਲ ਔਰੰਗਜ਼ੇਬ ਨੂੰ ਕਹੇ, ਔਰੰਗਜ਼ੇਬ, ਮੈਂ ਅਨੰਦਪੁਰ ਰਹਿ ਰਿਹਾ ਸੀ, ਵਸ ਰਿਹਾ ਸੀ, ਮੈਂ ਉੱਥੇ ਰਹਿ ਕੇ ਤੇਰਾ ਕੋਈ ਨੁਕਸਾਨ ਨਹੀਂ ਕੀਤਾ, ਪਰ ਤੂੰ ਪਹਾੜੀ ਰਾਜਿਆਂ ਦੇ ਨਾਲ ਰਲ ਕੇ ਤੂੰ ਅਨੰਦਪੁਰ ਨੂੰ ਘੇਰਾ ਪਾਇਆ। ਮਹਾਰਾਜ ਜੀ ਕਹਿਣ ਲੱਗੇ ਵੀ ਔਰੰਗਜ਼ੇਬ, ਤੂੰ ਮੇਰੇ ਚਾਰ ਲਾਲਾਂ ਨੂੰ ਸ਼ਹੀਦ ਕੀਤਾ, ਤੂੰ ਮੇਰੇ ਸਿੱਖਾਂ ਨੂੰ ਸ਼ਹੀਦ ਕੀਤਾ, ਤੂੰ ਮੇਰੇ ਪਰਿਵਾਰ ਤੇ ਜ਼ੁਲਮ ਕੀਤੇ। ਤੇ ਮਹਾਰਾਜ ਜੀ ਕਹਿਣ ਲੱਗੇ, ਔਰੰਗਜ਼ੇਬ, ਇਸ ਗੱਲ ਦਾ ਚੇਤਾ ਨਾ ਭੁਲਾ ਕਿ ਜਿਹੜਾ ਤੂੰ ਪਾਪ ਕੀਤਾ ਹੈ, ਜੋ ਤੂੰ ਜ਼ੁਲਮ ਕੀਤਾ ਹੈ, ਇਸ ਦਾ ਜਿਹੜਾ ਬਦਲਾ ਹੈ, ਮੇਰਾ ਸਿੱਖ, ਮੇਰਾ ਖਾਲਸਾ ਜ਼ਰੂਰ ਲਵੇਗਾ।
ਮਹਾਰਾਜ ਜੀ ਕਹਿਣ ਲੱਗੇ ਵੀ ਜਿਤਨੇ ਤੂੰ ਪਾਪ ਕੀਤੇ ਨੇ, ਉਹਨਾਂ ਦੀ ਸਜ਼ਾ ਤੈਨੂੰ ਜ਼ਰੂਰ ਮਿਲੇਗੀ, ਕਿਉਂਕਿ ਉਸ ਪਰਮਾਤਮਾ ਦਾ, ਅਕਾਲ ਪੁਰਖ ਦਾ ਇਹ ਸੁਭਾਅ ਹੈ ਕਿ ਜਿਹੜਾ ਬੰਦਾ ਇੱਥੇ ਚੰਗੇ ਕਰਮ ਕਰਦਾ ਹੈ, ਜਿੰਨੇ ਚੰਗੇ ਕਰਮ ਕਰਦਾ ਹੈ, ਓਨਾ ਫਲ ਉਹਨੂੰ ਜ਼ਰੂਰ ਮਿਲਦਾ ਹੈ। ਜਿਹੜਾ ਜਿੰਨੇ ਪਾਪ ਕਰਦਾ ਹੈ, ਜਿੰਨੇ ਜ਼ੁਲਮ ਕਮਾਉਂਦਾ ਹੈ, ਓਨਾ ਉਸ ਨੂੰ ਵੀ ਫਲ ਮਿਲਦਾ ਹੈ। ਤੇ ਔਰੰਗਜ਼ੇਬ ਨੂੰ ਮਹਾਰਾਜ ਕਹਿਣ ਲੱਗੇ, ਔਰੰਗਜ਼ੇਬ, ਤੂੰ ਇਸ ਗੱਲ ਦਾ ਮਾਣ ਕਰਦਾ ਹੈ, ਹੰਕਾਰ ਕਰਦਾ ਹੈ ਕਿ ਤੂੰ ਹਮੇਸ਼ਾ ਮਿਹਨਤ ਕਰਕੇ ਖਾਂਦਾ ਹੈ। ਮਹਾਰਾਜ ਜੀ ਕਹਿੰਦੇ ਵੀ ਜਿਹੜੀ ਮਿਹਨਤ ਹੈ, ਘਾਲ ਹੈ, ਉਹ ਤਾਂ ਪਸ਼ੂ ਵੀ ਕਰਦੇ ਨੇ। ਪਸ਼ੂ ਵੀ ਜਿਹੜੇ ਨੇ ਉਹ ਮਿਹਨਤ ਕਰਕੇ ਖਾਂਦੇ ਨੇ। ਜੇ ਤੈਨੂੰ ਇਸ ਗੱਲ ਦਾ ਮਾਣ ਹੈ, ਹੰਕਾਰ ਹੈ ਕਿ ਤੂੰ ਕੁਰਾਨ ਸ਼ਰੀਫ ਨੂੰ ਪੜ੍ਹਦਾ ਹੈ, ਮਹਾਰਾਜ ਜੀ ਕਹਿੰਦੇ ਵੀ ਇਕੱਲਾ ਕੁਰਾਨ ਪੜ੍ਹਨ ਦੇ ਨਾਲ ਤੈਨੂੰ ਜਿਹੜੇ ਪਾਪ ਨੇ ਉਹ ਤੇਰੇ ਬਖਸ਼ੇ ਨਹੀਂ ਜਾਣਗੇ, ਕਿਉਂਕਿ ਅਮਲਾਂ ਦੇ ਬਲ ਜਿਹੜੇ ਨੇ, ਅਮਲ ਕੀਤਿਆਂ ਬਿਨਾਂ ਗੱਲ ਨਹੀਂ ਬਣਦੀ। ਮਹਾਰਾਜ ਜੀ ਕਹਿੰਦੇ, ਔਰੰਗਜ਼ੇਬ, ਤੂੰ ਆਪਣੇ ਮਨ ਦੀ ਖੁਸ਼ੀ ਦੇ ਲਈ ਇਹ ਪਾਪ ਕਮਾਉਂਦਾ ਹੈ। ਆਪਣੇ ਮਨ ਦੀ ਖੁਸ਼ੀ ਦੇ ਲਈ ਤੂੰ ਆਪਣਾ ਬਾਪ ਮਾਰਿਆ, ਆਪਣੇ ਭਰਾ ਮਾਰੇ। ਤੇ ਮਹਾਰਾਜ ਜੀ ਕਹਿਣ ਲੱਗੇ, ਔਰੰਗਜ਼ੇਬ, ਇਸ ਗੱਲ ਦਾ ਚੇਤਾ ਰੱਖੀਂ ਕਿ ਜਿਹੜਾ ਮੇਰਾ ਖਾਲਸਾ ਪੁੱਤਰ ਹੈ, ਉਹ ਅਜੇ ਜਿਉਂਦਾ ਹੈ ਤੇ ਮੇਰਾ ਖਾਲਸਾ ਤੇਰੇ ਤੋਂ ਬਦਲਾ ਜ਼ਰੂਰ ਲਵੇਗਾ। ਜਦੋਂ ਔਰੰਗਜ਼ੇਬ ਨੇ ਇਹ ਜ਼ਫਰਨਾਮਾ ਪੜ੍ਹਿਆ, ਚਿੱਠੀ ਪੜ੍ਹੀ, ਇਹ ਜ਼ਫਰਨਾਮਾ ਪੜ੍ਹਦਿਆਂ ਉਹਦਾ ਰੰਗ ਪੀਲਾ ਪੈ ਗਿਆ ਤੇ ਉਸ ਤੋਂ ਬਾਅਦ ਮੰਜੇ ਤੋਂ ਨਹੀਂ ਉੱਠਿਆ। ਕਲਗੀਧਰ ਸੱਚੇ ਪਾਤਸ਼ਾਹ ਜੀ ਦੀ ਕਲਮ ਦੇ ਵਿੱਚ ਵੀ ਇੰਨੀ ਤਾਕਤ ਸੀ ਤੇ ਮਹਾਰਾਜ ਜੀ ਦੀ ਕਲਮ ਨੇ ਔਰੰਗਜ਼ੇਬ ਨੂੰ ਮੰਜੇ ਤੇ ਪਾ ਦਿੱਤਾ, ਫਿਰ ਉਸ ਤੋਂ ਬਾਅਦ ਉੱਠਿਆ ਨਹੀਂ। ਸਮਾਂ ਬਤੀਤ ਹੋਇਆ, ਬਹਾਦਰ ਸ਼ਾਹ ਔਰੰਗਜ਼ੇਬ ਦਾ ਸੁਪੁੱਤਰ ਮਹਾਰਾਜ ਜੀਆਂ ਨੂੰ ਆ ਕੇ ਮਿਲਿਆ। ਬਹਾਦਰ ਸ਼ਾਹ ਨੇ ਆ ਕੇ ਮਹਾਰਾਜ ਨੂੰ ਬੇਨਤੀ ਕੀਤੀ, ਕਹਿਣ ਲੱਗਾ, ਮਹਾਰਾਜ, ਮੇਰੇ ਪਿਤਾ ਔਰੰਗਜ਼ੇਬ ਨੇ ਆਪ ਜੀਆਂ ਦੇ ਨਾਲ ਬੜੀ ਬੇਇਨਸਾਫੀ ਕੀਤੀ ਹੈ, ਬੜੇ ਜ਼ੁਲਮ ਕੀਤੇ ਨੇ, ਮੈਂ ਆਪਣੇ ਪਿਤਾ ਦੇ ਵੱਲੋਂ ਤੁਹਾਡੇ ਤੋਂ ਮਾਫੀ ਮੰਗਦਾ ਹਾਂ।
ਬਹਾਦਰ ਸ਼ਾਹ ਕਹਿਣ ਲੱਗਾ, ਮਹਾਰਾਜ, ਮੈਨੂੰ ਤੁਹਾਡੀ ਸਹਾਇਤਾ ਦੀ ਲੋੜ ਹੈ, ਤੁਹਾਡੀ ਮਦਦ ਦੀ ਲੋੜ ਹੈ। ਕਹਿਣ ਲੱਗਾ, ਮੇਰਾ ਜਿਹੜਾ ਰਾਜ ਭਾਗ ਹੈ ਉਹ ਖਤਰੇ ਦੇ ਵਿੱਚ ਹੈ ਤੇ ਤੁਸੀਂ ਮੇਰੀ ਸਹਾਇਤਾ ਕਰੋ, ਮਦਦ ਕਰੋ। ਜੇ ਤੁਸੀਂ ਮੇਰੀ ਸਹਾਇਤਾ ਕਰੋਗੇ ਤਾਂ ਮੇਰਾ ਜਿਹੜਾ ਰਾਜ ਭਾਗ ਹੈ ਉਹ ਮੈਨੂੰ ਮਿਲ ਸਕਦਾ ਹੈ। ਮਹਾਰਾਜ ਨੇ ਬਹਾਦਰ ਸ਼ਾਹ ਨੂੰ ਕਿਹਾ ਵੀ ਅਸੀਂ ਤੇਰੀ ਮਦਦ ਕਰਾਂਗੇ, ਤੇਰੀ ਸਹਾਇਤਾ ਕਰਾਂਗੇ, ਪਰ ਸਾਡੀ ਇੱਕ ਸ਼ਰਤ ਹੈ। ਬਹਾਦਰ ਸ਼ਾਹ ਕਹਿਣ ਲੱਗਾ, ਦੱਸੋ ਕੀ ਸ਼ਰਤ ਹੈ? ਮਹਾਰਾਜ ਜੀ ਕਹਿੰਦੇ ਵੀ ਜਦੋਂ ਤੈਨੂੰ ਰਾਜ ਭਾਗ ਮਿਲ ਜਾਵੇਗਾ ਤੇ ਸਾਨੂੰ ਤੇਰੇ ਤੋਂ ਚਾਰ ਬੰਦੇ ਚਾਹੀਦੇ ਨੇ। ਇੱਕ ਸਾਨੂੰ ਵਜ਼ੀਰ ਖਾਂ ਚਾਹੀਦਾ ਹੈ, ਸਰਹੰਦ ਦਾ ਸੂਬੇਦਾਰ। ਦੂਸਰਾ ਸਾਨੂੰ ਸੰਧੌਰੇ ਦਾ ਜਿਹੜਾ ਨਵਾਬ ਹੈ ਉਹ ਚਾਹੀਦਾ ਹੈ ਤੇ ਦੋ ਜਲਾਦ, ਜਿਨ੍ਹਾਂ ਜਲਾਦਾਂ ਨੇ ਮੇਰੇ ਪੁੱਤਰਾਂ ਦੀਆਂ ਸਾਹ ਵਾਲੀਆਂ ਰਗਾਂ ਨੂੰ ਵੱਢਿਆ, ਮੈਨੂੰ ਉਹ ਜਲਾਦ ਚਾਹੀਦੇ ਨੇ। ਇਹ ਚਾਰ ਬੰਦੇ ਸਾਨੂੰ ਤੇਰੇ ਤੋਂ ਚਾਹੀਦੇ ਨੇ ਤੇ ਅਸੀਂ ਤੇਰੀ ਮਦਦ ਕਰਾਂਗੇ। ਬਹਾਦਰ ਸ਼ਾਹ ਨੇ ਵਾਅਦਾ ਕੀਤਾ, ਮਹਾਰਾਜ, ਤੁਸੀਂ ਮੇਰੀ ਮਦਦ ਕਰੋ, ਜਦੋਂ ਮੈਂ ਰਾਜ ਭਾਗ ਸੰਭਾਲ ਲਵਾਂਗਾ, ਤਖਤ ਉੱਤੇ ਬੈਠ ਜਾਵਾਂਗਾ, ਇਹ ਚਾਰੋਂ ਬੰਦੇ ਮੈਂ ਤੁਹਾਡੇ ਸਾਹਮਣੇ ਪੇਸ਼ ਕਰਾਂਗਾ। ਮਹਾਰਾਜ ਨੇ ਸਿੱਖਾਂ ਨੂੰ ਹੁਕਮ ਕੀਤਾ, ਯੁੱਧ ਹੋਇਆ, ਜੰਗ ਹੋਈ ਤੇ ਇਸ ਦੇ ਵਿੱਚ ਬਹਾਦਰ ਸ਼ਾਹ ਦੀ ਜਿੱਤ ਹੋਈ। ਬਹਾਦਰ ਸ਼ਾਹ ਤਖਤ ਉੱਤੇ ਬੈਠਾ, ਰਾਜ ਭਾਗ ਸੰਭਾਲਿਆ ਔਰ ਆਗਰੇ ਦੀ ਧਰਤੀ ਤੇ ਕਿਲ੍ਹੇ ਦੇ ਵਿੱਚ ਮਹਾਰਾਜ ਜੀ ਨੂੰ ਆ ਕੇ ਮਿਲਿਆ। ਉੱਥੇ ਇਸ ਨੇ ਕਲਗੀਧਰ ਸੱਚੇ ਪਾਤਸ਼ਾਹ ਜੀ ਦਾ ਧੰਨਵਾਦ ਕੀਤਾ। ਪਰ ਜਦੋਂ ਮਿਲਿਆ, ਮਹਾਰਾਜ ਜੀ ਦੇ ਕੋਲ ਬੈਠਾ, ਪਰ ਇਸ ਨੇ ਜਿਹੜਾ ਵਾਅਦਾ ਮਹਾਰਾਜ ਜੀ ਦੇ ਨਾਲ ਕੀਤਾ ਸੀ, ਉਸ ਵਾਅਦੇ ਦੀ ਗੱਲ ਨਹੀਂ ਕੀਤੀ। ਮਹਾਰਾਜ ਨੂੰ ਇਹ ਨਹੀਂ ਕਿਹਾ ਵੀ ਜਿਹੜੇ ਚਾਰ ਬੰਦੇ ਤੁਹਾਨੂੰ ਚਾਹੀਦੇ ਨੇ, ਉਹ ਮੈਂ ਤੁਹਾਨੂੰ ਕਦੋਂ ਤੁਹਾਡੇ ਸਾਹਮਣੇ ਲੈ ਕੇ ਆਵਾਂ। ਇਹ ਮਹਾਰਾਜ ਜੀ ਵੀ ਜਾਣਦੇ ਸਨ, ਪਰ ਉਹਨਾਂ ਨੇ ਆਪਣੀ ਜ਼ੁਬਾਨ ਤੋਂ ਬਹਾਦਰ ਸ਼ਾਹ ਨੂੰ ਕੁਝ ਵੀ ਨਹੀਂ ਕਿਹਾ। ਸਮਾਂ ਬਤੀਤ ਹੋਇਆ, ਕਲਗੀਧਰ ਸੱਚੇ ਪਾਤਸ਼ਾਹ ਨੰਦੇੜ ਸਾਹਿਬ ਜੀ ਦੀ ਧਰਤੀ ਤੇ ਆਏ ਔਰ ਇੱਥੇ ਬਹਾਦਰ ਸ਼ਾਹ ਜਿਹੜਾ ਸੀ, ਫਿਰ ਆ ਕੇ ਮਹਾਰਾਜ ਨੂੰ ਮਿਲਿਆ। ਮਹਾਰਾਜ ਜੀ ਦੇ ਕੋਲ ਆ ਕੇ ਬੈਠਾ, ਕੁਝ ਦਿਨ ਮਹਾਰਾਜ ਜੀ ਦੇ ਕੋਲ ਰਿਹਾ।
ਪਰ ਮਹਾਰਾਜ ਨੇ ਫਿਰ ਵੀ ਜਿਹੜੀ ਵਾਅਦੇ ਦੀ ਗੱਲ ਸੀ, ਉਹ ਬਹਾਦਰ ਸ਼ਾਹ ਦੇ ਨਾਲ ਨਾ ਕੀਤੀ। ਮਹਾਰਾਜ ਜੀ ਦੇਖਦੇ ਸਨ ਕਿ ਇਸ ਨੂੰ ਆਪਣਾ ਵਾਅਦਾ ਯਾਦ ਹੈ ਜਾਂ ਨਹੀਂ ਯਾਦ ਹੈ। ਸਮਾਂ ਬਤੀਤ ਹੋਇਆ, ਇਸ ਨੇ ਫਿਰ ਵੀ ਉਸ ਵਾਅਦੇ ਦੀ ਗੱਲ ਮਹਾਰਾਜ ਜੀ ਦੇ ਨਾਲ ਨਾ ਕੀਤੀ। ਫਿਰ ਮਹਾਰਾਜ ਨੇ ਬਹਾਦਰ ਸ਼ਾਹ ਨੂੰ ਯਾਦ ਦਿਵਾਇਆ, ਕਹਿਣ ਲੱਗੇ, ਬਹਾਦਰ ਸ਼ਾਹ, ਰਾਜ ਭਾਗ ਸੰਭਾਲਣ ਤੋਂ ਪਹਿਲਾਂ ਤੂੰ ਸਾਡੇ ਨਾਲ ਇੱਕ ਵਾਅਦਾ ਕੀਤਾ ਸੀ। ਤੇ ਬਹਾਦਰ ਸ਼ਾਹ ਕਹਿਣ ਲੱਗਾ, ਮਹਾਰਾਜ, ਕੀ ਵਾਅਦਾ ਕੀਤਾ ਸੀ?